ਸਤਿ ਸ਼੍ਰੀ ਅਕਾਲ ਦੀਪ ਵੀਰੇ, welcome ਹੈ ਤੁਹਾਡਾ ਲਾਈਵ ਦੇ ਵਿੱਚ। ਪਹਿਲਾਂ ਵੀ ਮੈਂ ਲਾਈਵ ਆਈ ਸੀ, ਕੋਈ ਆਇਆ ਹੀ ਨਹੀਂ। ਕਿਵੇਂ ਹੋ ਬਾਈ ਜੀ, ਠੀਕ ਹੋ ਤੁਸੀਂ? ਕੀ ਹਾਲ ਹੈ ਬਾਈ ਪਰਿਵਾਰ ਦਾ, ਠੀਕ ਹੈ? ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ ਬਾਈ ਜੀ, ਖੁਸ਼ ਰੱਖਣ। ਹੋਰ ਬਾਈ, ਕਿੱਦਾਂ ਤੁਹਾਡੀ ਸਿਹਤ? ਵਾਹਿਗੁਰੂ ਜੀ, ਵਾਹਿਗੁਰੂ ਜੀ। ਵਧੀਆ ਵਧੀਆ ਬਾਈ, ਅਸੀਂ ਵੀ ਠੀਕ ਹਾਂ, ਬਸ ਵਾਹਿਗੁਰੂ ਦੀ ਕਿਰਪਾ, ਟਾਈਮ ਪਾਸ। ਵਾਹਿਗੁਰੂ। ਸਬਜ਼ੀ ਵਾਲਾ, ਮੈਨੂੰ ਸੱਚੀ ਡਰ ਲੱਗਿਆ ਉਹ ਤੋਂ, ਮੈਂ ਕਿਹਾ ਪਤਾ ਨਹੀਂ ਕੌਣ ਨਵਾਂ ਹੀ ਆ ਗਿਆ ਭਾਈ। ਬਸ ਵਧੀਆ ਬਾਈ, ਵਧੀਆ, ਮੈਂ ਵੀ ਠੀਕ ਹਾਂ। ਵਾਹਿਗੁਰੂ ਜੀ ਮਿਹਰ ਰੱਖਣ ਸਾਰਿਆਂ ਤੇ। Welcome ਆ ਭਾਈ ਸੀਸੀਟੀਵੀ ਲਾਈਵ ਦੇ ਵਿੱਚ। ਬਸ ਵਧੀਆ। ਜੋ ਟਾਈਮ ਲੰਘਦਾ ਚੰਗਾ ਲੰਘ ਰਿਹਾ ਵੀਰੇ ਆ। ਤੁਸੀਂ ਦੱਸੋ ਬਾਈ, ਪਰਿਵਾਰ ਠੀਕ ਹੈ ਆਪਣਾ? ਸਾਰਿਆਂ ਦੇ ਘਰ 'ਚ ਏਦਾਂ ਰੌਲਾ ਪੈਂਦਾ, ਮੈਨੂੰ ਤਾਂ ਲੱਗਦਾ ਸਾਡੇ ਹੀ ਪੈਂਦਾ ਭਾਈ, ਨਿੱਕੀ ਨਿੱਕੀ ਗੱਲ ਤੇ। ਹਾਂਜੀ ਹਾਂਜੀ, ਵਧੀਆ ਹੀ ਰੱਖੇ ਵਾਹਿਗੁਰੂ ਜੀ ਬਾਈ ਤੁਹਾਨੂੰ, ਜਿਉਂਦੇ ਵਸਦੇ ਰਹੋ ਬਾਈ ਜੀ।
ਸਾਰਿਆਂ ਦੀ ਇਹੀ ਹਾਲ, ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਬਈ। ਪਹਿਲੇ ਤੇ ਭਾਈ ਜਿੰਨੇ ਘਰ ਦੇ ਵਿੱਚ ਮੈਂਬਰ ਆ, ਸਾਡੇ ਵਰਗਿਆਂ ਨੂੰ ਛੱਡ ਕੇ ਵਿਚਾਰੀਆਂ ਨੂੰ ਸਾਰਿਆਂ ਨੂੰ ਮੋਟਰਸਾਈਕਲ, ਗੱਡੀਆਂ ਚਾਹੀਦੀਆਂ ਅਲੱਗ ਅਲੱਗ। ਮੇਰੀ ਗੁੜੀਆ ਬਈ, ਮੈਂ ਆਪਦੀ ਭਤੀਜੀ ਰੱਖੀ ਹੋਈ ਆ, ਛੋਟੇ ਬਾਈ ਦੀ ਗੁੜੀਆ। ਉਹਦੇ ਤਿੰਨ ਬੇਟੀਆਂ, ਵੱਡਾ ਬਾਈ ਜਿਹੜਾ ਐਕਸਪਾਇਰ ਹੋ ਗਏ, ਉਹਨਾਂ ਦੇ ਇੱਕ ਬੇਟਾ ਹੀ ਆ। ਤੇ ਉਹ ਗੁੜੀਆ ਨਾ ਹਾਲੇ 9 ਸਾਲ ਦੀ ਆ, ਕਰੂਗੀ, "ਮੰਮਾ, ਮੈਨੂੰ ਸਕੂਟਰੀ ਚਾਹੀਦੀ ਆ, ਭੂਜੀ ਸਕੂਟਰੀ ਕਦੋਂ ਲੈ ਕੇ ਦੋਗੇ?" ਲਓ, ਪਹਿਲਾਂ ਤਿੰਨ ਮੋਟਰਸਾਈਕਲ, ਇੱਕ ਸਕੂਟਰੀ ਇਹਨਾਂ ਕੋਲ ਡੀਜ਼ਲ ਵਾਲੀ। ਡੀਜ਼ਲ ਪੈਂਦਾ ਕਿ ਪੈਟਰੋਲ ਪੈਂਦਾ ਬਾਈ ਉਹਦੇ 'ਚ, ਉਹ ਤੇਲ ਵਾਲੀ ਆ। ਬਸ ਫੇਰ ਕਹਿੰਦੇ ਆ ਖਰਚੇ ਆ। ਖਰਚੇ ਤਾਂ ਬਈ ਖੁਦ ਖੜੇ ਕੀਤੇ ਹੋਏ ਆਪਾਂ ਨੇ। ਛੋਟੇ ਤੋਂ ਛੋਟਾ ਬੱਚਾ ਫੋਨ ਮੰਗਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਅੱਛਾ, ਤੁਹਾਡਾ ਪਿੰਡ ਨਥਾਣਾ ਹੈ ਬਾਈ ਜੀ, ਫਿਰ ਮਨਪ੍ਰੀਤ ਦਾ ਪਿੰਡ ਹੈ। ਕਿੱਦਾਂ ਬਾਈ, ਤੁਹਾਨੂੰ ਪਤਾ ਲੱਗਿਆ ਫਿਰ ਵੀ ਕਿੰਨਾ ਦੀ ਕੁੜੀ ਆ? ਪਿੰਡ 'ਚ ਕਹਿੰਦੇ ਨਹੀਂ ਹੁੰਦੇ, ਕਿੰਨਾ ਦੀ ਕੁੜੀ ਆ ਭਾਈ, ਕਿੰਨਾ ਦਾ ਮੁੰਡਾ ਹੈ ਤੂੰ ਮਨਪ੍ਰੀਤ ਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ।
ਅੱਛਾ ਅੱਛਾ, ਠੀਕ ਹੈ ਬਾਈ, ਬਾਹਰ ਆਏ ਹੋਏ ਹੋ, ਕੋਈ ਗੱਲ ਨਹੀਂ ਬਾਈ ਜੀ। ਹਾਂ ਹਾਂ, ਚਲੋ ਆ ਜਾਣਗੇ, ਮਰਜ਼ੀ ਆ ਅਗਲੇ ਦੀ ਹਨਾ। ਵੈਸੇ ਲਾ ਕੇ ਛੱਡਤਾ ਮੈਂ ਅੱਜ ਜਲਦੀ। ਕੋਈ ਗੱਲ ਨਹੀਂ ਬਾਈ, ਤੁਸੀਂ ਕਰੋ ਬਾਹਰ ਗੱਲਾਂ ਬਾਤਾਂ ਹਨਾ। ਕੋਈ ਨਾ, ਕੋਈ ਨਾ। ਵੈਸੇ ਮੈਂ ਕੱਟਣ ਹੀ ਲੱਗੀ ਸੀਗੀ ਹੁਣ, ਫਿਰ ਮੈਂ ਕਿਹਾ ਮੈਂ ਵੀ ਕੋਈ ਕੰਮ ਧੰਦੇ ਕਰ ਲਵਾਂ ਹਨਾ। ਕੋਈ ਨਹੀਂ ਦੀਪ ਵੀਰੇ, ਤੁਸੀਂ ਬਾਹਰ ਆਏ ਹੋ ਤੇ ਬਾਹਰ ਗੱਲਾਂ ਬਾਤਾਂ ਕਰੋ ਬਈ, ਸੌ ਕੰਮ ਹੁੰਦਾ ਹਨਾ। ਮੈਨੂੰ ਵੀ ਕਿਹਦਾ ਫੋਨ ਆ ਗਿਆ।